ਪੰਜਾਬੀਓ, ਫਿਲਮ ਆਈ ਐਨੀਮਲ, ਗਾਣਾ ਗੂੰਜਿਆ ਅਰਜਨ ਵੈਲੀ। ਗੂਗਲ ਤੇ ਵੱਜੀਆਂ ਸਰਚਾਂ, ਕੌਣ ਸੀ ਅਰਜਨ ਵੈਲੀ, ਛਾਣਾ ਲੱਗਿਆ ਕੌਣ ਸੀ ਮੁਨਸ਼ੀ ਡਾਂਗੋ ਵਾਲਾ। ਖੈਰ, ਇਹ ਸਾਰਾ ਕੁਝ ਚੱਲਦਾ। ਮੈਂ ਅੱਜ ਇੱਕ ਐਸੇ ਮੁਨਸ਼ੀ ਦੀ ਕਹਾਣੀ ਤੁਹਾਡੇ ਸਾਹਮਣੇ ਰੱਖਣ ਜਾ ਰਿਹਾ ਜਿਸ ਦੀ ਆਤਮਾ ਮੇਰੇ ਖਿਆਲ ਨਾਲ ਸਾਡੇ ਤੋਂ ਸੰਤੁਸ਼ਟ ਨਹੀਂ। ਆਓ ਪੰਜਾਬੀਓ, ਇਸ ਕਹਾਣੀ ਨੂੰ ਸੁਣ ਕੇ, ਸ਼ੇਅਰ ਕਰਕੇ, ਅਸੀਂ ਆਪਣਾ ਫਰਜ਼ ਅਦਾ ਕਰਕੇ ਇਸ ਆਤਮਾ ਨੂੰ ਬੋਝ ਤੋਂ ਮੁਕਤ ਕਰੀਏ। ਕਹਾਣੀ ਸ਼ੁਰੂ ਹੁੰਦੀ ਆ ਉਸ ਪਿੰਡ ਤੋਂ ਜਿਸ ਪਿੰਡ ਦਾ ਸੀ ਕਬੱਡੀ ਦੇ ਵਿੱਚ ਗਲੈਡੀਏਟਰ ਸੰਦੀਪ ਸੰਧੂ, ਨੰਗਲ ਅੰਬੀਆਂ। ਭੁੱਲ ਤਾਂ ਨਹੀਂ ਗਏ? ਹੁਣ ਇਸ ਹੀਰੇ ਨੂੰ ਨਾ ਵਿਸਾਰ ਦਿਓ ਕਿਤੇ। ਖੈਰ, ਮੁਨਸ਼ੀ ਦਾ ਜਨਮ ਹੁੰਦਾ ਤਿੰਨ ਅਪ੍ਰੈਲ ਉੱਨੀ ਸੌ ਤਰਵੰਜਾ ਨੂੰ। ਮਾਤਾ ਦਾ ਨਾਂ ਰੱਕੀ, ਪਿਓ ਦਾ ਨਾਂ ਮੁਨਸ਼ੀ ਰਾਮ, ਨੰਗਲ ਅੰਬੀਆਂ ਪਿੰਡ। ਖਾਲਸਾ ਸੀਨੀਅਰ ਸੈਕੰਡਰੀ ਸਕੂਲ ਜਲੰਧਰ ਦੇ ਵਿੱਚ ਮੁਨਸ਼ੀ ਰਾਮ ਦਰਜਾ ਚਾਰ ਕਰਮਚਾਰੀ ਸੀਗੇ। ਪਰਿਵਾਰ ਉੱਥੇ ਚਲੇ ਜਾਂਦਾ, ਬੱਚੇ ਵੀ ਉੱਥੇ ਚਲੇ ਜਾਂਦੇ ਆ। ਤੇ ਮੁਨਸ਼ੀ ਜਿਹੜਾ ਸੀਗਾ ਨਾ, ਅਸਲ ਦੇ ਵਿੱਚ ਉਹਦਾ ਨਾਮ ਮਹਿੰਦਰ ਸੀਗਾ। ਇਹੀ ਤੇ ਇੱਕ ਕਿਤੇ ਨਾ ਕਿਤੇ ਕਹਿ ਲਓ ਕਿ ਝੋਲ ਵਾਲੀ ਗੱਲ ਆ ਨਾ ਕਿ ਪਿਓ ਦਾ ਨਾਮ ਵੀ ਮੁਨਸ਼ੀ ਤੇ ਪੁੱਤ ਦਾ ਨਾਮ ਵੀ ਮੁਨਸ਼ੀ। ਇਹ ਖੇਡ ਕੀ ਆ? ਹਜ਼ੂਰ ਸਾਫ਼ ਕਰਦਾ ਇਹ ਖੇਡ ਕੀ ਆ, ਕਿਉਂਕਿ ਜਦੋਂ ਬੱਚਾ ਉੱਥੇ ਗਿਆ, ਮਾਹੌਲ ਜਲੰਧਰ ਦੇ ਵਿੱਚ ਖੇਡਾਂ ਵਾਲਾ ਹੈਗਾ ਹੀ ਸੀਗਾ। ਇਹ ਬੱਚਾ ਖੇਡਾਂ ਪ੍ਰਤੀ ਖਿੱਚਿਆ ਗਿਆ। ਹੁੰਦਾ ਕੀ ਕਿ ਹਾਕੀ ਫੜ ਕੇ ਬੋਰਡ ਤੇ ਘਤੇਰਾ ਵਾਹ ਕੇ ਜਾਂ ਕੰਧ ਤੇ ਗੋਲ ਘਤੇਰਾ ਵਾਹ ਕੇ ਉਹਦੇ ਵਿੱਚ ਨਿਸ਼ਾਨੇ ਲਾਇਆ ਕਰਦਾ ਸੀਗਾ। ਕਮਾਲ ਦਾ ਫੁੱਟਵਰਕ ਸੀ, ਕਮਾਲ ਦਾ ਕੰਟਰੋਲ ਸੀ, ਕਮਾਲ ਦਾ ਨਿਸ਼ਾਨਾ ਸੀਗਾ। ਮਾਂ ਰੱਕੀ ਦੇਵੀ ਕਦੇ-ਕਦੇ ਝੁਰਦੀ ਕਿ ਆਪਾਂ ਗੁਰਬਤ ਦੇ ਵਿੱਚ ਆ, ਮੁਫਲਸੀ ਦੇ ਦੌਰ ਨੇ, ਸਾਨੂੰ ਇਹ ਖੇਡਾਂ ਰਾਸ ਨਹੀਂ ਆਉਂਦੀਆਂ ਗਰੀਬਾਂ ਨੂੰ, ਛੱਡ ਦੇ ਖਹਿੜਾ। ਪਰ ਬੱਚਾ ਜਨੂਨੀਅਤ ਰੱਖਦਾ ਸੀਗਾ। ਹੋਇਆ ਕੀ ਕਿ ਇੱਕ ਦਿਨ ਮਾਤਾ ਰੱਕੀ ਤੋਂ ਤੱਤਾ ਪਾਣੀ ਪੈ ਗਿਆ ਪਿੰਡੇ ਤੇ, ਛਾਲੇ ਹੋ ਗਏ, ਫਲੂਏ ਜਿਹੇ ਹੋ ਗਏ। ਲਾਗਲੇ ਫੁੱਟਬਾਲ ਦਾ ਮੈਚ ਹੋ ਰਿਹਾ ਸੀਗਾ, ਤਾਂ ਜਦੋਂ ਲਾਗਲੇ ਫੁੱਟਬਾਲ ਦਾ ਮੈਚ ਹੋਣ ਡਿਆ ਸੀਗਾ, ਮਹਿੰਦਰ ਉੱਥੇ ਚਲੇ ਜਾਂਦਾ, ਕਹਿੰਦਾ ਕਿ ਮੈਨੂੰ ਵੀ ਖਿਡਾਓ। ਉਹ ਕਹਿੰਦੇ ਕਿ ਤੇਰੇ ਫਲੂਏ ਹੋਏ ਨੇ, ਪਿੰਡੇ ਤੇ ਛਾਲੇ ਹੋਏ ਨੇ, ਤੂੰ ਨਹੀਂ ਖੇਡ ਸਕਦਾ। ਉਹਨੇ ਆਖਿਆ, ਮੈਂ ਖੇਡਣਾ ਹੀ ਖੇਡਣਾ। ਜਦ ਬੱਚਾ ਜਿੱਦ ਕਰਨ ਲੱਗਾ, ਉਸ ਨੂੰ ਮੈਦਾਨ 'ਚ ਉਤਾਰਿਆ ਗਿਆ। ਚੀਤੇ ਦੀ ਫੁਰਤੀ ਨਾਲ ਉਹਨੇ ਗੋਲ ਠੋਕ ਦਿੱਤਾ। ਪਿੱਛੋਂ ਆਵਾਜ਼ਾਂ ਆ ਗਈਆਂ ਖਿਡਾਉਣ ਵਾਲਿਆਂ ਦੀਆਂ ਕਿ ਮੁਨਸ਼ੀ ਦੇ ਮੁੰਡੇ ਨੂੰ ਖੇਡਣ ਦਿਓ, ਖੇਡਣ ਦਿਓ, ਖੇਡਣ ਦਿਓ। ਉੱਥੋਂ ਹੀ ਮਹਿੰਦਰ ਦਾ ਨਾਮ ਪੱਕਿਆ ਸੀ ਮੁਨਸ਼ੀ, ਜਿੱਥੋਂ ਆਪਾਂ ਕਹਾਣੀ ਸ਼ੁਰੂ ਕੀਤੀ ਆ। ਜਲਦੀ ਹੀ ਉਹ ਬੱਚਾ ਜਿਹੜਾ ਹੈ ਨਾ, ਉਹ ਪੰਜਾਬ ਦੀ ਹਾਕੀ ਟੀਮ ਵਾਸਤੇ ਚੁਣਿਆ ਜਾਂਦਾ। ਉਸ ਟਾਈਮ ਜਦੋਂ ਪੰਜਾਬ ਦੇ ਵਿੱਚ ਉੱਚ ਚੋਟੀ ਦੇ ਖਿਡਾਰੀ ਨਿਕਲ ਰਹੇ ਸੀਗੇ ਹਾਕੀ ਦੇ ਵਿੱਚ, ਉਸ ਸਮੇਂ ਸੋਲਾਂ ਸਾਲ ਦੀ ਉਮਰ 'ਚ ਜਿਵੇਂ ਸਚਿਨ ਤੇਂਦੁਲਕਰ ਸਕੂਲ 'ਚ ਪੜ੍ਹਦਾ ਇੰਟਰਨੈਸ਼ਨਲ ਕ੍ਰਿਕਟ ਕੈਰੀਅਰ ਸ਼ੁਰੂ ਕਰਦਾ ਹੈ, ਇਸ ਬੱਚੇ ਦਾ ਕੈਰੀਅਰ ਵੀ ਚਮਕਿਆ ਤੇ ਪੰਜਾਬ ਵਾਸਤੇ ਖੇਡ ਆਇਆ। ਪਰ ਗੁਰਬਤਾਂ ਤੁਹਾਨੂੰ ਪਤਾ ਹੀ ਆ, ਮਜਬੂਰੀਆਂ ਦੇ ਹੱਥੋਂ ਇਹ ਮਹਿੰਦਰ ਸਿੰਘ ਮੁਨਸ਼ੀ ਰੁਖਸਤ ਹੋ ਜਾਂਦਾ ਆਪਣੇ ਘਰੋਂ ਤੇ ਚਲੇ ਜਾਂਦਾ ਆਰਮੀ 'ਚ ਭਰਤੀ ਹੋ ਕੇ ਕਲਕੱਤੇ। ਉੱਥੇ ਵੀ ਵੱਖ-ਵੱਖ ਖੇਡ ਇਵੈਂਟਸ ਜਿਹੜੇ ਹੁੰਦੇ ਆ, ਉਹਨਾਂ 'ਚ ਭਾਗ ਲੈਂਦਾ, ਆਪਣੀ ਧਾਕ ਜਮਾਉਂਦਾ ਹੈ। ਫਿਰ ਹੁੰਦਾ ਕੀ ਆ ਕਿ ਇੱਕ ਦਿਨ ਜਿਸ ਨੂੰ ਆਪਾਂ ਬਾਊ ਜੀ ਦੇ ਨਾਮ ਤੋਂ ਜਾਣਦੇ ਆ, ਇੰਟਰਨੈਸ਼ਨਲ ਗੋਲਕੀਪਰ ਰਾਜਕੁਮਾਰ, ਉਹਦੀ ਨਜ਼ਰ ਪੈਂਦੀ ਆ। ਉਹ ਕਹਿੰਦਾ, ਮਹਿੰਦਰ, ਮੁੜ ਕੇ ਆ ਵਤਨਾਂ ਨੂੰ, ਆ ਜਾ, ਛੱਡ ਕਲਕੱਤੇ ਦਾ ਖਹਿੜਾ, ਪੰਜਾਬ ਦੇ ਵਿੱਚ ਤੈਨੂੰ ਭਰਤੀ ਕਰਵਾਉਣਾ। ਲਓ ਜੀ, ਪੰਜਾਬ ਪੁਲਿਸ ਦੇ ਵਿੱਚ ਮਹਿੰਦਰ ਮੁਨਸ਼ੀ ਭਰਤੀ ਹੋ ਜਾਂਦੇ ਆ ਕਾਂਸਟੇਬਲ ਦੇ ਤੌਰ ਤੇ। ਸਿਪਾਹੀ ਜਦੋਂ ਖੇਡਦਾ ਤਾਂ ਫੇਰ ਤੁਹਾਨੂੰ ਪਤਾ ਹੀ ਆ ਕਿ ਕੀ ਧੁੱਕੀ ਨਿਕਲਦੀ ਹੈ। ਸਿਪਾਹੀ ਮਹਿੰਦਰ ਮੁਨਸ਼ੀ ਖੇਡਿਆ, ਐਸਾ ਖੇਡਿਆ ਕਿ ਚਾਹੇ ਮਧੂਬਨ ਹੋਵੇ, ਚਾਹੇ ਬੰਗਲੌਰ ਹੋਵੇ, ਜੈਪੁਰ ਹੋਵੇ, ਲੰਕਾ ਹੋਵੇ, ਹਰੇਕ ਥਾਂ ਤੇ ਇਸ ਸਿਪਾਹੀ ਦਾ ਡੰਕਾ ਹੀ ਵੱਜਿਆ। ਬਹੁਤ ਜਲਦੀ, ਬਹੁਤ ਜਲਦੀ ਕਹਿ ਲਓ ਕਿ ਭਾਈ ਏਸ਼ੀਅਨ ਸਟਾਰ ਟੀਮ ਦੇ ਵਿੱਚ ਵੀ ਚਲੇ ਗਿਆ। ਇਸ ਤੋਂ ਇਲਾਵਾ ਬੈਂਕਾਕ ਏਸ਼ੀਆਈ ਖੇਡਾਂ ਵਾਸਤੇ ਚੁਣਿਆ ਗਿਆ। ਮਹਿਜ ਸਤਾਰਾਂ ਸਾਲ ਉਮਰ ਹਜ਼ੂਰ, ਉਸ ਵੇਲੇ ਜਦੋਂ ਇਹ ਸਤਾਰਾਂ ਸਾਲ ਦਾ ਨੌਜਵਾਨ ਜਾ ਕੇ ਬੈਂਕਾਕ ਦੀ ਧਰਤੀ ਤੇ ਪੈਰ ਰੱਖਦਾ ਹੈ ਤੇ ਪਿੱਛੋਂ ਆਵਾਜ਼ਾਂ ਆਉਂਦੀਆਂ ਕਮੈਂਟੇਟਰਾਂ ਦੀਆਂ, ਬੇਬੀ ਮਹਿੰਦਰ ਆਇਆ ਖੇਡਣ, ਬੇਬੀ ਮਹਿੰਦਰ। ਉਹਨਾਂ ਨੂੰ ਕੀ ਪਤਾ ਸੀ ਕਿ ਇਹ ਬੇਬੀ ਮਹਿੰਦਰ ਜਲਦੀ ਬਹਿ ਜਾ ਬਹਿ ਜਾ ਕਰਵਾ ਦਊਗਾ। ਉਸ ਤੋਂ ਬਾਅਦ ਬੇਸ਼ੱਕ ਇਹਨਾਂ ਖੇਡਾਂ ਦੇ ਵਿੱਚ ਭਾਰਤ ਕੋਲ ਤਾਂਬੇ ਦਾ ਤਗਮਾ ਸੀਗਾ, ਪਰ ਮਹਿੰਦਰ ਮੁਨਸ਼ੀ ਦੀ ਖੇਡ ਉਦੋਂ ਤੱਕ ਚਮਕ ਚੁੱਕੀ ਸੀਗੀ, ਸਿਤਾਰੇ ਬੁਲੰਦ ਹੋ ਚੁੱਕੇ ਸੀਗੇ। ਖੈਰ, ਫੇਰ ਸਫ਼ਰ ਸ਼ੁਰੂ ਹੁੰਦਾ ਕਿ ਧਾਕੜ ਖਿਡਾਰੀ ਨੂੰ ਬਹੁਤ ਜਲਦੀ ਵਰਲਡ ਕੱਪ ਵਾਸਤੇ ਚੁਣਿਆ ਜਾਂਦਾ ਹੈ। ਉਹ ਵਰਲਡ ਕੱਪ ਜਿਹੜਾ ਸਿਰਫ ਇੱਕੋ ਵਾਰ ਇੰਡੀਆ ਨੇ ਜਿੱਤਿਆ, ਉਹਦਾ ਹਿੱਸਾ ਸੀਗਾ ਉਹਦਾ ਹਿੱਸਾ ਸੀਗਾ ਜਨਾਬ ਮਹਿੰਦਰ ਮੁਨਸ਼ੀ। ਘਾਨਾ ਦੇ ਨਾਲ ਜਦੋਂ ਮੈਚ ਸੀ, ਇੰਡੀਆ ਸੱਤ ਇੱਕ ਨਾਲ ਜਿੱਤਿਆ, ਤਾਂ ਉਸ ਮੈਚ ਦੇ ਵਿੱਚ ਤਿੰਨ ਗੋਲ ਮਹਿੰਦਰ ਮੁਨਸ਼ੀ ਦੇ ਸੀਗੇ। ਜਰਮਨ ਦੇ ਨਾਲ ਬਹੁਤ ਤਗੜਾ ਮੈਚ ਹੋ ਰਿਹਾ ਸੀਗਾ, ਗੱਲ ਐ ਫਸੀ ਪਈ ਸੀਗੀ, ਉਸ ਮੌਕੇ ਤੇ ਵੀ ਇੱਕ ਅਹਿਮ ਗੋਲ ਕੱਢਿਆ ਸੀ ਮਹਿੰਦਰ ਮੁਨਸ਼ੀ ਨੇ। ਇਸ ਤੋਂ ਇਲਾਵਾ ਹਜ਼ੂਰ, ਸਭ ਤੋਂ ਵੱਡੀ ਗੱਲ ਕਿ ਜਿਸ ਵੇਲੇ ਭਾਰਤ ਪਾਕਿਸਤਾਨ ਦਾ ਫਾਈਨਲ ਹੋ ਰਿਹਾ ਸੀਗਾ, ਜੰਗ ਲੱਗੀ ਹੋਈ ਸੀਗੀ, ਜ਼ਾਹਿਦ ਨੇ ਸਤਾਰ੍ਹਵੇਂ ਮਿੰਟ 'ਚ ਗੋਲ ਠੋਕ ਦਿੱਤਾ, ਚੁਤਾਲੀਵੇਂ ਮਿੰਟ ਤੱਕ ਇੰਡੀਆ ਗੋਲ ਨੂੰ ਤਰਸ ਰਿਹਾ ਸੀਗਾ ਕਿ ਸੁਰਜੀਤ ਰੰਧਾਵਾ ਨੂੰ ਪੈਨਲਟੀ ਕਾਰਨਰ ਮਿਲਦਾ ਹੈ। ਉਸ ਪੈਨਲਟੀ ਕਾਰਨਰ ਨੂੰ ਗੋਲ 'ਚ ਤਬਦੀਲ ਕਰਦਾ ਹੈ ਸਰਦਾਰ ਸੁਰਜੀਤ ਸਿੰਘ ਰੰਧਾਵਾ, ਪਰ ਉਹਦੇ ਵਿੱਚ ਸਭ ਤੋਂ ਅਹਿਮ ਰੋਲ ਸੀਗਾ ਮਹਿੰਦਰ ਮੁਨਸ਼ੀ ਦਾ, ਕਿਉਂਕਿ ਉਸ ਵੇਲੇ ਪੈਨਲਟੀ ਕਾਰਨਰ ਨੂੰ ਜਦੋਂ ਪੁਸ਼ ਕੀਤਾ ਜਾਂਦਾ ਸੀ ਬਾਲ ਨੂੰ, ਤਾਂ ਰੋਕਿਆ ਜਾਂਦਾ ਸੀ ਹੱਥ ਨਾਲ। ਸੋਚ ਕੇ ਵੇਖੋ ਕਿ ਸੁਰਜੀਤ ਦੀ ਹਿੱਟ ਤੇ ਜੇ ਕਿਤੇ ਬਾਲ ਲਈ ਇੱਕ ਸਕਿੰਟ ਵੀ ਹੱਥ ਲੇਟ ਹੋ ਗਿਆ ਤੇ ਮੈਨੂੰ ਲੱਗਦਾ ਕਿ ਹੱਥ ਨਾਲ ਨਹੀਂ ਸੀ ਰਹਿਣਾ। ਖੈਰ, ਉਸ ਗੋਲ ਦੀ ਬਦੌਲਤ ਫਿਰ ਇੰਡੀਆ ਦੀਆਂ ਝੜ ਮੱਚੀਆਂ ਭਾਈ ਤੇ ਫਾਈਨਲ 'ਚ ਦੋ ਇੱਕ ਨਾਲ ਪਾਕਿਸਤਾਨ ਨੂੰ ਹਰਾ ਦਿੱਤਾ ਸੀਗਾ। ਇਕਲੌਤਾ ਵਰਲਡ ਕੱਪ ਜਿੱਤ ਕੇ ਮਹਿੰਦਰ ਮੁਨਸ਼ੀ ਆਪਣੇ ਟੀਮਮੇਟ ਸਾਥੀਆਂ ਦੇ ਨਾਲ ਜਦੋਂ ਇੱਥੇ ਆਇਆ ਤੇ ਜਸ਼ਨ ਵਾਲਾ ਮਾਹੌਲ ਸੀਗਾ। ਖੈਰ, ਸਮਾਂ ਸੁਰਜੀਤ ਰੰਧਾਵਾ ਹੋਰਾਂ ਦਾ, ਸਮਾਂ ਹਰਚਰਨ ਸਿੰਘ ਹੋਰਾਂ ਦਾ, ਸਮਾਂ ਮਹਿੰਦਰ ਮੁਨਸ਼ੀ ਹੋਰਾਂ ਦਾ, ਤੇ ਫਿਰ ਸਮਾਂ ਸੀਗਾ ਗਾਂਹ ਉੱਨੀ ਸੌ ਛਿਹੱਤਰ ਚ ਮੌਂਟਰੀਅਲ ਓਲੰਪਿਕ ਦਾ। ਮਹਿੰਦਰ ਮੁਨਸ਼ੀ ਜਾਂਦਾ ਹੈ। ਉਸ ਟਾਈਮ ਤੱਕ ਮਹਿੰਦਰ ਮੁਨਸ਼ੀ, ਜਿਸ ਨੂੰ ਕਦੇ ਬੇਬੀ ਮਹਿੰਦਰ ਕਿਹਾ ਗਿਆ ਸੀਗਾ, ਸ਼ੋਰ ਸ਼ਾਟ ਕਿਹਾ ਜਾਂਦਾ ਸੀਗਾ ਉਸ ਨੂੰ ਉਸ ਟਾਈਮ ਤੱਕ। ਸ਼ੋਰ ਸ਼ਾਟ ਦਾ ਮਤਲਬ ਕਿ ਜੇ ਪੈਨਲਟੀ ਸਟ੍ਰੋਕ ਮਿਲ ਗਿਆ ਤੇ ਟੀਮ ਦੇ ਵਿੱਚ ਮਹਿੰਦਰ ਮੁਨਸ਼ੀ ਆ, ਉਹ ਸਟ੍ਰੋਕ ਮਿਸ ਹੋ ਹੀ ਨਹੀਂ ਸਕਦਾ, ਤਾਂ ਹੀ ਨਾਂ ਪੈ ਗਿਆ ਸ਼ੋਰ ਸ਼ਾਟ। ਤੇ ਉੱਥੇ ਇਸ ਗੱਲ ਨੂੰ ਪ੍ਰਮਾਣਿਤ ਵੀ ਕੀਤਾ ਮਹਿੰਦਰ ਮੁਨਸ਼ੀ ਨੇ, ਸੱਤ ਗੋਲ ਸੱਤ ਗੋਲ ਠੋਕੇ ਓਲੰਪਿਕ ਦੇ ਵਿੱਚ, ਟੌਪ ਦੇ ਸਕੋਰਰ ਮਹਿੰਦਰ ਮੁਨਸ਼ੀ। ਸੋ ਮਹਿੰਦਰ ਮੁਨਸ਼ੀ ਬਹੁਤ ਹੱਦ ਤੱਕ ਚਮਕ ਬਖੇਰ ਗਏ, ਬਖੇਰ ਰਹੇ ਸਨ, ਪਰ ਅਨਫੋਰਚੂਨੇਟਲੀ ਕਹਿ ਲਈਏ ਕਿ ਬਦਕਿਸਮਤੀ ਸਾਡੀ, ਚੌਵੀ ਸਾਲ ਦੀ ਉਮਰ ਦੇ ਵਿੱਚ ਪੀਲੀਆ ਹੁੰਦਾ ਹੈ ਤੇ ਸਾਡੇ ਵਿੱਚੋਂ ਤੁਰ ਜਾਂਦਾ ਹੈ ਇੱਕ ਐਸਾ ਹੀਰਾ, ਇੱਕ ਐਸਾ ਹੀਰੋ ਜਿਹਨੇ ਸ਼ਾਇਦ ਸੋਚਿਆ ਨਹੀਂ ਹੋਏਗਾ ਕਿ ਉਸ ਦੇ ਜਾਣ ਤੋਂ ਬਾਅਦ ਉਸ ਦੀ ਹਾਕੀ ਦੀ ਵਿਰਾਸਤ ਜਿਹੜੀ ਆ ਉਹ ਇਸ ਤਰ੍ਹਾਂ ਰੁਲ ਜਾਏਗੀ। ਖੈਰ, ਚੌਵੀ ਸਾਲ ਦੀ ਉਮਰ ਦੇ ਵਿੱਚ, ਸਤੰਬਰ ਦਾ ਮਹੀਨਾ ਸੀਗਾ, ਸਤੱਤਰ ਉੱਨੀ ਸੌ ਸਤੱਤਰ ਸਾਲ ਇਹ ਰੁਖਸਤ ਹੋ ਜਾਂਦੇ ਨੇ, ਸੰਸਾਰ ਤੋਂ ਚਲੇ ਜਾਂਦੇ ਨੇ ਹਜ਼ੂਰ। ਇਹਨਾਂ ਦੀ ਯਾਦ ਦੇ ਵਿੱਚ ਇੱਕ ਟੂਰਨਾਮੈਂਟ ਹੋ ਰਿਹਾ ਚੌਦਾਂ ਤੋਂ ਸਤਾਰਾਂ ਦਸੰਬਰ ਤੱਕ। ਜਦੋਂ ਤੁਸੀਂ ਇਸ ਵੀਡੀਓ ਨੂੰ ਦੇਖੋਗੇ ਨਾ, ਉਸ ਦਿਨ ਫਾਈਨਲ ਖੇਡਿਆ ਜਾਵੇਗਾ, ਫਾਈਨਲ ਖੇਡਿਆ ਜਾਏਗਾ। ਪਰ ਇਹ ਫਾਈਨਲ ਜਿਵੇਂ ਖਿਡਾਇਆ ਜਾਏਗਾ ਨਾ, ਇਸ ਪਿੱਛੇ ਇੱਕ ਕਹਾਣੀ ਹੈ। ਅੱਜ ਤੱਕ ਬੇਸ਼ੱਕ ਹਾਕੀ ਫੈਡਰੇਸ਼ਨ ਨੇ ਇੱਕ ਸਨਮਾਨ ਜ਼ਰੂਰ ਦਿੱਤਾ ਸੀਗਾ, ਪਰ ਸਾਡੀ ਪੰਜਾਬ ਸਰਕਾਰ ਨੇ, ਕਿਸੇ ਨੇ ਵੀ ਮਹਿੰਦਰ ਮੁਨਸ਼ੀ ਦੀ ਇਸ ਹਾਕੀ ਦੀ ਵਿਰਾਸਤ ਦਾ ਮੁੱਲ ਨਹੀਂ ਪਾਇਆ। ਬਾਕੀ ਉੱਨੀ ਸੌ ਪਚੱਤਰ ਨੂੰ ਜਿਹੜਾ ਵਰਲਡ ਕੱਪ ਜਿੱਤਿਆ ਗਿਆ ਸੀਗਾ, ਉਹਦੇ ਸਾਰੇ ਜੇਤੂ ਖਿਡਾਰੀਆਂ ਨੂੰ ਬਹੁਤ ਵੱਡੇ ਵੱਡੇ ਸਨਮਾਨ ਦਿੱਤੇ ਗਏ, ਪਰ ਸਿਪਾਹੀ ਤੋਂ ਸਿਰਫ ਏ ਐਸ ਆਈ ਤੱਕ ਪਹੁੰਚਿਆ ਇਹ ਹਾਕੀ ਖਿਡਾਰੀ ਅੱਜ ਵੀ ਕਹਿ ਲਓ ਕਿ ਆਪਣੇ ਸਨਮਾਨ ਨੂੰ, ਆਪਣੇ ਮਾਣ ਨੂੰ ਉਡੀਕ ਰਿਹਾ ਹੈ। ਅੱਜ ਵੀ ਜਿਹੜਾ ਇਹਨਾਂ ਦੀ ਯਾਦ ਦੇ ਵਿੱਚ ਟੂਰਨਾਮੈਂਟ ਹੁੰਦਾ ਹੈ, ਮੈਂ ਇਹਨਾਂ ਦੇ ਭਰਾਤਾ ਸਤਪਾਲ ਸਿੰਘ ਜੀ ਨਾਲ ਗੱਲਬਾਤ ਕੀਤੀ, ਉਹਨਾਂ ਨੇ ਦੁਖੀ ਹਿਰਦੇ ਨਾਲ ਦੱਸਿਆ ਕਿ ਸਰਕਾਰ ਵੱਲੋਂ ਕੋਈ ਜ਼ਿਆਦਾ ਸਹਾਇਤਾ ਨਹੀਂ।
ਜੋ ਸਾਡੇ ਆਪਣੇ ਦੋਸਤ, ਮਿੱਤਰ, ਸੱਜਣ, ਸਨੇਹੀ ਜਾਂ ਹਾਕੀ ਨੂੰ ਪਿਆਰ ਕਰਨ ਵਾਲੇ ਆ, ਉਹ ਆਪਣੇ ਪੱਧਰ ਤੇ ਫੰਡ ਦਾ ਪ੍ਰਬੰਧ ਕਰਦੇ ਆ, ਉਹਨਾਂ ਦੇ ਨਾਲ ਟੂਰਨਾਮੈਂਟ ਕਰਵਾਇਆ ਜਾਂਦਾ ਹੈ। ਦੋਸਤੋ, ਬੜੀ ਬੇਰੁਖੀ ਹੈ। ਵੈਸੇ ਉਹ ਕਹਿੰਦੇ ਆ ਨਾ ਕਿ ਭਾਈ ਪਤਾ ਨਹੀਂ ਕਿਉਂ ਬਣਾ ਕੇ ਮਿਟਾ ਦਿੰਦੀ ਹੈ ਦੁਨੀਆ, ਨਜ਼ਰ ਤੋਂ ਹਟੀਏ ਦਿਲ ਤੋਂ ਹਟਾ ਦਿੰਦੀ ਹੈ ਦੁਨੀਆ। ਕਿ ਨਜ਼ਰ ਤੋਂ ਹਟੇ ਤਾਂ ਸਾਰਿਆਂ ਦੀਆਂ ਨਜ਼ਰਾਂ ਫਿਰ ਗਈਆਂ। ਪਤਾ ਨਹੀਂ ਕਿਉਂ ਸਾਡੀ ਇਹ ਬੇਰੁਖੀ ਜਿਹੜੀ ਹੈ ਉਹ ਮਹਿੰਦਰ ਮੁਨਸ਼ੀ ਦੀ ਯਾਦ ਪ੍ਰਤੀ, ਹਾਕੀ ਦੀ ਵਿਰਾਸਤ ਪ੍ਰਤੀ ਨਜ਼ਰ ਆ ਰਹੀ ਆ। ਸੋ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਭਾਈ ਇਸ ਵਿਰਾਸਤ ਨੂੰ ਸਾਂਭਿਆ ਜਾਵੇ, ਇਸ ਨਾਮ ਨੂੰ ਸਨਮਾਨ ਮਿਲਣਾ ਚਾਹੀਦਾ ਹੈ। ਇਹ ਤਦੇ ਹੀ ਸੰਭਵ ਹੈ ਦੋਸਤੋ, ਜੇ ਇਸ ਵੀਡੀਓ ਨੂੰ ਜਾਂ ਇਸ ਯਤਨ ਨੂੰ ਜੋ ਅਸੀਂ ਹਿਰਦੇ ਤੋਂ ਕੀਤਾ ਹੈ, ਆਪਣੀ ਜ਼ਮੀਰ ਤੋਂ ਕੀਤਾ ਹੈ, ਇਸ ਨੂੰ ਘਰ ਘਰ ਤੱਕ ਪਹੁੰਚਾਓ ਤੇ ਖਾਸ ਤੌਰ ਤੇ ਹੁਕਮਰਾਨ ਧਿਰ ਤੱਕ ਪਹੁੰਚਾਈਏ, ਤਾਂ ਕਿ ਉਹਨਾਂ ਨੂੰ ਪਤਾ ਹੋਵੇ ਕਿ ਮਹਿੰਦਰ ਮੁਨਸ਼ੀ ਕੌਣ ਸੀ, ਮਹਿੰਦਰ ਮੁਨਸ਼ੀ ਕਿਸ ਤਰ੍ਹਾਂ ਬੇਬੀ ਮਹਿੰਦਰ ਤੋਂ ਸ਼ੋਰ ਸ਼ਾਟ ਤੱਕ ਪਹੁੰਚਿਆ, ਕਿਸ ਤਰ੍ਹਾਂ ਉਸ ਦੇ ਪੈਨਲਟੀ ਸਟ੍ਰੋਕ ਨੂੰ ਇੱਕ ਗਰੰਟੀ ਮੰਨ ਲਿਆ ਗਿਆ ਕਿ ਜੇ ਪੈਨਲਟੀ ਸਟ੍ਰੋਕ ਮਿਲ ਗਿਆ, ਮਹਿੰਦਰ ਖਲੋਤਾ ਹੋਇਆ ਗਰਾਊਂਡ ਤੇ, ਤੇ ਫਿਰ ਗੋਲ ਜਿਹੜਾ ਹੈ ਉਹ ਸੁੱਕਾ ਨਹੀਂ ਜਾਂਦਾ। ਸੋ ਮੇਰੀ ਤੁਹਾਨੂੰ ਫਿਰ ਦਰਖਾਸਤ ਹੈ ਕਿ ਆਓ ਇਸ ਗੱਲ ਨੂੰ ਆਪਾਂ ਹੁਕਮਰਾਨ ਧਿਰ ਤੱਕ ਪਹੁੰਚਾਈਏ। ਅਗਲੀ ਵਾਰ ਫੇਰ ਮਿਲਾਂਗੇ, ਤਦ ਤੱਕ ਇਜਾਜ਼ਤਾਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।